ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਕ ਐਲਾਨ ਕੀਤਾ ਗਿਆ ਕਿ ਉਹਨਾਂ ਦਾ ਜੋ ਸਰਕਾਰੀ ਹੈਲੀਕਾਪਟਰ ਹੈ ਉਹ ਲੋਕਾਂ ਦੇ ਸਪੁਰਦ ਕਰ ਰਹੇ ਹਨ, ਕਿਉਂਕਿ ਇਸ ਮੌਕੇ ਹੜ੍ਹਾਂ ਦੀ ਮਾਰ ਦੇ ਥੱਲੇ ਪੰਜਾਬ ਪੂਰੀ ਤਰ੍ਹਾਂ ਆਇਆ ਹੋਇਆ ਹੈ ਅਤੇ ਇਸ ਦੇ ਕਰਕੇ ਉਹ ਹਾਲੇ ਕਾਰ 'ਤੇ ਵੀ ਕਿਤੇ ਚੱਲ ਜਿਆ ਕਰਨਗੇ ਜਿੱਥੇ ਕਿਤੇ ਉਹਨਾਂ ਨੂੰ ਜਾਣਾ ਪਿਆ ਕਰੇਗਾ, ਪਰ ਉਹ ਲੋਕਾਂ ਦੀ ਸਹੂਲਤ ਦੇ ਲਈ ਆਪਣਾ ਸਰਕਾਰੀ ਹੈਲੀਕਾਪਟਰ ਲੋਕਾਂ ਦੇ ਸਪੁਰਦ ਕਰ ਰਹੇ ਹਨ। ਹਾਲਾਂਕਿ ਇਸ ਗੱਲ ਦਾ ਮਿਲਿਆ ਜੁਲਿਆ ਪ੍ਰਤੀਕਰਮ ਸਾਹਮਣੇ ਆਇਆ, ਜਿੱਥੇ ਕੁਝ ਲੋਕਾਂ ਨੇ ਇਸ ਚੀਜ਼ ਦੀ ਤਾਰੀਫ ਕੀਤੀ ਹੈ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਲੋਕਾਂ ਦੇ ਬਾਰੇ ਸੋਚਿਆ ਤੇ ਆਪਣਾ ਸਰਕਾਰੀ ਹੈਲੀਕਾਪਟਰ ਲੋਕਾਂ ਦੇ ਬਚਾਅ ਦੇ ਲਈ, ਲੋਕਾਂ ਨੂੰ ਰਾਸ਼ਨ ਲੰਗਰ ਪਹੁੰਚਾਉਣ ਦੇ ਲਈ ਦੇ ਦਿੱਤਾ, ਤਾਂ ਉੱਥੇ ਕਾਫੀ ਲੋਕਾਂ ਨੇ ਇਸ ਗੱਲ ਦਾ ਵਿਰੋਧ ਵੀ ਕੀਤਾ ਅਤੇ ਭਗਵੰਤ ਸਿੰਘ ਮਾਨ 'ਤੇ ਤੰਜ ਕੱਸੇ ਕਿ ਜਦੋਂ ਪੰਜਾਬ ਨੂੰ ਲੋੜ ਸੀ ਉਦੋਂ ਤਾਂ ਤੁਸੀਂ ਇੱਥੇ ਨਹੀਂ ਸਨ, ਕਿਸੇ ਬੇਗਾਨੀ ਸਟੇਟ ਦੇ ਵਿੱਚ ਸਕੂਲਾਂ ਦੇ ਵਿੱਚ ਬੱਚਿਆਂ ਦੇ ਨਾਲ ਹਾਸਾ ਮਜ਼ਾਕ ਕਰ ਰਹੇ ਸੀ ਤੇ ਹੁਣ ਤੁਹਾਨੂੰ ਪੰਜਾਬ ਦੀ ਯਾਦ ਆ ਗਈ ਹੈ। ਤੇ ਉੱਥੇ ਹੀ ਲੱਖਾ ਸਿਧਾਣਾ ਨੇ ਵੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ ਇਹਨਾਂ ਮੁੱਦਿਆਂ 'ਤੇ ਤੇ ਕੀ ਕਿਹਾ, ਆਓ ਤੁਸੀਂ ਆਪ ਹੀ ਦੇਖੋ। ਪੂਰੀ ਵੀਡੀਓ ਦੇਖਣ ਤੋਂ ਬਾਅਦ ਜ਼ਰੂਰ ਦੱਸਿਓ ਕਿ ਤੁਸੀਂ ਲੱਖਾ ਸਿਧਾਣਾ ਦੀਆਂ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੋ ਜਾਂ ਫਿਰ ਨਹੀਂ। ਆਓ ਦੇਖਦੇ ਹਾਂ ਇਹ ਪੂਰੀ ਵੀਡੀਓ।
ਜੋ ਮੈਨੂੰ ਗੱਲਬਾਤ ਕਰਕੇ ਪਤਾ ਲੱਗਿਆ ਕਿ ਬਹੁਤ ਸਾਰੇ ਪਿੰਡ ਇਹੋ ਜਿਹੇ ਨੇ ਜਿੱਥੇ ਲੋਕ ਨਾ ਇੱਧਰ ਜਾ ਸਕਦੇ ਆ, ਨਾ ਬਾਹਰ ਨਿਕਲ ਸਕਦੇ ਆ, ਘਰਾਂ ਦੀਆਂ ਛੱਤਾਂ ਤੇ ਬੈਠੇ, ਉੱਥੇ ਬੱਚੇ ਵੀ ਹੋਣਗੇ ਤੇ ਨਾ ਰਾਸ਼ਨ ਪਹੁੰਚ ਰਿਹਾ। ਸੋ ਜਿਹੜਾ ਲੋਕਾਂ ਨੇ 92 ਸੀਟਾਂ ਦੇ ਕੇ ਮੈਨੂੰ ਹੈਲੀਕਾਪਟਰ ਦਿੱਤਾ ਸੀ, ਉਹਨੂੰ ਮੈਂ ਅੱਜ ਲੋਕਾਂ ਦੇ ਹਵਾਲੇ ਕਰਨ ਲੱਗਿਆ। ਮੈਂ ਹੈਲੀਕਾਪਟਰ ਜਿਹੜਾ ਹੈ, ਉਹ ਇੱਥੇ ਛੱਡਣ ਲੱਗਿਆ। ਉਹਦੇ ਰਾਹੀਂ ਸਾਰਿਆਂ ਨੂੰ ਦੁੱਧ, ਪਾਣੀ, ਰਾਸ਼ਨ, ਡੀਸੀ ਸਾਹਿਬ ਨੂੰ ਮੈਂ ਕਹਤਾ ਜੋ ਚੀਜ਼ ਚਾਹੀਦੀ ਹੈ ਉਹ ਹੈਲੀਕਾਪਟਰ ਪੰਜਾਬ ਸਰਕਾਰ ਦਾ ਜਿਹੜਾ ਹੈ, ਉਹ ਲੋਕਾਂ ਵਾਸਤੇ ਅਵੇਲੇਬਲ ਹੈ। ਮੈਂ ਕਾਰ ਤੇ ਚੱਲ ਜੂੰਗਾ, ਮੇਰਾ ਕੋਈ ਨਹੀਂ, ਮੇਰੀ
ਪੰਜਾਬ ਦਾ ਮੁੱਖ ਮੰਤਰੀ ਅੱਜ ਕਹਿ ਰਿਹਾ ਕਿ ਮੇਰਾ ਜਹਾਜ਼ ਤੁਹਾਨੂੰ ਦੇਤਾ ਜੀ, ਮੇਰਾ ਜਹਾਜ਼ ਤੁਹਾਨੂੰ ਦੇਤਾ ਜੀ, ਇਹ ਤੁਹਾਡੇ ਲਈ ਹੈ, ਇਹ ਤੁਹਾਡਾ ਹੀ ਹੈ, ਲੋਕਾਂ ਦਾ ਹੀ ਹੈ, ਮੇਰਾ ਨਹੀਂ। ਮਾਨ ਸਾਹਿਬ, ਇਹ ਜਹਾਜ਼ ਲੋਕਾਂ ਦਾ ਨਹੀਂ, ਜਹਾਜ਼ ਕੇਜਰੀਵਾਲ ਦਾ ਭਾਈ, ਤੇਰਾ ਵੀ ਨਹੀਂ। ਤੂੰ ਤਾਂ ਇਕੱਲਾ ਇੱਥੇ ਨਾਲ ਕੰਡਕਟਰ ਹੈ ਇਹਦਾ ਜਹਾਜ਼ ਦਾ, ਉਰਲੇ ਪਾਸੇ ਬਾਰੀ ਚ ਲਮਕਣ ਵਾਲਾ ਕੰਡਕਟਰ ਆ ਇਹਦਾ। ਕੇਜਰੀਵਾਲ ਨੂੰ ਜਿੱਥੇ ਲੋੜ ਪੈਂਦੀ ਹੈ ਉੱਥੇ ਜਾ ਕੇ ਉੱਡਦਾ ਜਹਾਜ਼ ਇਹ। ਅੱਜ ਮਾਧੋਪੁਰ ਹੈੱਡ ਦੇ ਉੱਤੇ ਗੇਟ ਦੇ ਜਿਹੜੇ ਗੇਟ ਹੁੰਦੇ ਆ, ਫਲੱਡ ਗੇਟ ਛੱਡਦੇ ਆ ਇੱਥੇ ਪਾਣੀ, ਉਹ ਦੋ ਗੇਟ ਟੁੱਟ ਚੁੱਕੇ ਆ। ਤਬਾਹੀ ਪੰਜਾਬ 'ਚ ਮੱਚੀ ਹੋਈ ਹੈ। 8-9 ਜ਼ਿਲ੍ਹੇ ਬੁਰੀ ਤਰ੍ਹਾਂ ਖਤਮ ਹੋ ਚੁੱਕੇ ਨੇ, ਪਸ਼ੂ ਮਰ ਚੁੱਕੇ ਨੇ, ਬੰਦਿਆਂ ਦੀਆਂ ਜਾਨਾਂ ਜਾ ਚੁੱਕੀਆਂ ਨੇ, ਫਸਲਾਂ ਤਬਾਹ ਹੋ ਚੁੱਕੀਆਂ ਨੇ, ਘਰ-ਬਾਰ ਡਿੱਗ ਚੁੱਕੇ ਨੇ, ਬੁਰਾ ਹਾਲ ਹੋ ਗਿਆ 8-9 ਜ਼ਿਲ੍ਹਿਆਂ ਦੇ ਵਿੱਚ। ਤੇ ਸਾਡਾ ਮੁੱਖ ਮੰਤਰੀ ਤਾਮਿਲਨਾਡੂ ਫਿਰ ਰਿਹਾ, ਕਿੱਥੇ? ਸਕੂਲਾਂ ਦੇ ਵਿੱਚ, ਉੱਥੇ ਖਾਣਾ ਖਾਂਦਾ ਫਿਰਦਾ ਹੈ ਜਵਾਕਾਂ ਨਾਲ। ਕਹਿੰਦਾ ਅਸੀਂ ਵੀ ਇਹ ਸ਼ੁਰੂ ਕਰਾਂਗੇ ਪੰਜਾਬ ਦੇ ਵਿੱਚ ਜਿਹੜਾ ਤਾਮਿਲਨਾਡੂ ਨੇ ਕੀਤਾ। ਵਾਹ ਤੇਰੇ ਮਾਂ ਦਾ ਸ਼ੇਰਾ। ਪੰਜਾਬ ਡੁੱਬੀ ਜਾਂਦਾ, ਪੰਜਾਬ ਮਰੀ ਜਾਂਦਾ ਤੇ ਤੂੰ ਫਿਰਦਾ ਤਾਮਿਲਨਾਡੂ 'ਚ। ਅੱਜ ਆ ਕੇ ਕਹਿੰਦਾ ਚੱਕੋ ਜਹਾਜ਼ ਹੀ ਤੁਹਾਨੂੰ ਦੇਤਾ ਜੀ। ਜਹਾਜ਼ ਨਾਲ ਕੀ ਕਰਨਗੇ ਲੋਕ ਬਈ?
ਜਦੋਂ ਤੈਨੂੰ ਇੰਨੀ ਗੌਰ ਹੈ ਨਹੀਂ ਮੁੱਖ ਮੰਤਰੀ ਸਾਹਿਬ ਜਨਾਬ, ਜਦੋਂ ਤੈਨੂੰ ਇਹੀ ਗੌਰ ਨਹੀਂ, ਤੈਨੂੰ ਇਹੀ ਨਹੀਂ ਪਤਾ ਅਸੀਂ ਕਿੰਨੇ ਚਿਰ ਤੋਂ ਰੌਲਾ ਪਾਇਆ, ਸਾਡੀ ਟੀਮ ਨੇ ਰੌਲਾ ਪਾਇਆ ਲੁਧਿਆਣੇ ਨੇ ਵੀ ਭਾਈ ਇਹ ਪਿੱਛੋਂ ਜਿਹੜਾ ਪਾਣੀ ਲਗਾਤਾਰ ਜਦੋਂ ਵੱਧਦਾ ਹੈ, ਪਾਣੀ ਕਿਉਂ ਨਹੀਂ ਛੱਡਦੇ? ਇਹ ਮੈਨ ਮੇਡ ਫਲੱਡ ਨੇ, ਇਹ ਕੁਦਰਤੀ ਆਫਤਾਂ ਨਹੀਂ ਆ। ਇਹ ਕਿਉਂ ਇੰਨਾ ਪਾਣੀ ਯਕਦਮ ਇਕੱਠਾ ਕਰਦੇ ਆ? ਕਿਉਂ ਨਹੀਂ ਫਲੱਡ ਗੇਟ ਆਪਣਾ ਗੇਟ ਖੋਲ ਕੇ ਹੌਲੀ ਹੌਲੀ ਪਾਣੀ ਛੱਡੀ ਜਾਂਦੇ ਛੱਡੀ ਜਾਂਦੇ? ਕਿਉਂ ਇੰਨਾ ਪਾਣੀ ਇਕੱਠਾ ਕੀਤਾ ਗਿਆ ਕਿ ਆਹ ਨੌਬਤ ਆਈ, ਹੜ੍ਹ ਆ ਗਿਆ? ਅੱਛਾ, ਜਦੋਂ ਤੁਸੀਂ ਪਾਣੀ ਦੇਣਾ ਹੈ ਉਦੋਂ ਰਾਜਸਥਾਨ ਨੂੰ ਦੇਣਾ ਹੈ, ਉਦੋਂ ਹੋਰ ਸੂਬਿਆਂ ਨੂੰ ਦੇਣਾ ਹੈ, ਜਦੋਂ ਮਾਰਨਾ ਉਦੋਂ ਪੰਜਾਬ ਨੂੰ ਮਾਰਨਾ ਹੈ। ਅੱਜ ਮਰ ਕੌਣ ਰਿਹਾ? ਪੰਜਾਬ ਮਰ ਰਿਹਾ ਨਾ। ਅੱਜ ਕਿੱਥੇ ਦੂਜੇ ਸੂਬੇ ਰੌਲਾ ਪਾਉਣ ਵਾਲੇ ਪਾਣੀਆਂ ਵਾਲੇ ਵੀ ਸਾਨੂੰ ਪਾਣੀ, ਹੁਣ ਪਾਣੀ ਉਧਰ ਨੂੰ ਕਿਉਂ ਨਹੀਂ ਜਾ ਰਿਹਾ? ਕੋਈ ਦੇਖਿਆ ਰਾਜਸਥਾਨ ਦਾ ਕੋਈ ਪਿੰਡ ਡੁੱਬਿਆ? ਅਸੀਂ ਉਹਨਾਂ ਲਈ ਮਾੜਾ ਨਹੀਂ ਸੋਚਦੇ, ਉਹ ਵੀ ਸਾਡੇ ਭਰਾ ਨੇ। ਹਰਿਆਣਾ ਵੀ ਸਾਡਾ ਭਰਾ ਛੋਟਾ, ਅਸੀਂ ਉਹਦੇ ਬਾਰੇ ਮਾੜਾ ਨਹੀਂ, ਸਾਨੇ ਲਈ ਸਾਡਾ ਕੋਈ ਮਾੜਾ ਨਹੀਂ ਅਸੀਂ ਸੋਚ ਰਹੇ। ਪਰ ਅਸੀਂ ਕਹਿੰਦੇ ਵੀ ਜਦੋਂ ਜਿਹੜਾ ਰਾਈਪੇਰੀਅਨ ਲਾਅ ਹੈ ਉਹਦੇ ਮੁਤਾਬਕ, ਜਿਹੜੇ ਉਹ ਸਿਧਾਂਤ ਨੇ ਉਹਨਾਂ ਮੁਤਾਬਕ ਜਿਹੜੇ ਏਰੀਏ ਦੀ ਤਬਾਹੀ ਕਰ ਰਿਹਾ ਪਾਣੀ, ਹੱਕ ਵੀ ਫਿਰ ਵਰਤਣ ਦਾ ਉਸੇ ਧਰਤੀ ਨੂੰ ਹੈ, ਉਹ ਖਿੱਤੇ ਦੇ ਲੋਕਾਂ ਨੂੰ ਹੈ। ਵਰਤਣ ਵੇਲੇ ਪਾਣੀ ਕੋਈ ਹੋਰ ਹੈ, ਇਹ ਭਾਂਡਾ ਬਣਾ ਲਿਆ ਡੈਮਾਂ ਨੂੰ, ਉਹ ਭਾਂਡਾ ਭਰ ਲੈਂਦੇ ਆ, ਉਹ ਭਾਂਡੇ ਜੋ ਵਰਤਦਾ ਕੌਣ ਆ? ਦੂਜੇ ਸੂਬੇ। ਜਦੋਂ ਭਾਂਡਾ ਭਰ ਜਾਂਦਾ, ਓਵਰਫਲੋ ਹੋ ਜਾਂਦਾ, ਉਹ ਛੱਡ ਦਿਓ, ਪੰਜਾਬ ਨੂੰ ਮਾਰ ਦਿਓ। ਕੀ ਇਸ ਗੱਲ ਦੇ ਉੱਤੇ 23 ਦੇ ਵਿੱਚ ਵੀ ਜਦੋਂ ਹੜ੍ਹ ਆਇਆ ਸੀ ਤੇ ਇਹੀ ਜਨਾਬ ਆਪਣੇ ਮੁੱਖ ਮੰਤਰੀ ਸੀਗੇ, ਅਸੀਂ ਉਹਦੇ ਬਾਰੇ ਵੀ ਬੋਲੇ ਸੀ ਵੀ ਉਹ 23 ਦਾ ਹੜ੍ਹ ਕੁਦਰਤੀ ਆਫਤ ਨਹੀਂ ਸੀ। ਇਹਨਾਂ ਨੇ ਪੌਂਗ ਡੈਮ ਦਾ ਪਹਿਲਾਂ ਗੇਟ ਬੰਦ ਕੀਤੇ, ਪਿੱਛੋਂ ਪਾਣੀ ਆਉਣ ਦਿੱਤਾ ਗਿਆ ਲਗਾਤਾਰ 12 ਅਗਸਤ ਤੋਂ ਲੈ ਕੇ 18 ਅਗਸਤ ਤੱਕ। 18 ਅਗਸਤ ਨੂੰ ਪਾਣੀ ਛੱਡਿਆ ਤੇ ਉਹਨੇ ਤਬਾਹੀ ਮਚਾਤੀ ਅੱਗੇ ਪੰਜਾਬ 'ਚ। BBMB ਨੇ ਆਪਣੀ ਵੈਬਸਾਈਟ ਦੇ ਉੱਤੋਂ ਸਾਰੇ ਅੰਕੜੇ ਜਿਹੜੇ ਉਡਾ ਤੇ, ਸਾਰਾ ਡਾਟਾ ਉਡਾਤਾ ਉੱਥੋਂ, ਕਿੰਨਾ ਪਾਣੀ ਆ ਰਿਹਾ, ਕਿੰਨਾ ਪੱਧਰ ਹੈ, ਕਿੰਨਾ ਅੱਗੇ ਛੱਡਿਆ ਜਾ ਰਿਹਾ। ਤੇ ਇਹਦੇ ਬਾਰੇ ਉਸ ਵੇਲੇ ਦੀਆਂ ਅਖਬਾਰਾਂ ਦੀਆਂ ਖਬਰਾਂ ਲੱਗੀਆਂ, ਇੰਡੀਅਨ ਐਕਸਪ੍ਰੈਸ ਦੀਆਂ ਖਬਰਾਂ ਲੱਗੀਆਂ, ਹੋਰ ਅਖਬਾਰਾਂ 'ਚ ਖਬਰਾਂ ਲੱਗੀਆਂ, ਰੌਲਾ ਗੋਲਾ ਵੀ ਪਿਆ, ਭਾਈ ਮੈਨ ਮੇਡ ਫਲੱਡ ਨੇ, ਇਹ ਕੁਦਰਤੀ ਆਫਤਾਂ ਨਹੀਂ ਹੈ, ਬੰਦਿਆਂ ਕਰਕੇ ਫਲੱਡ ਆਏ ਹੈ। ਬੰਦਿਆਂ ਦੀ ਅਣਗਹਿਲੀ ਰੱਖ ਲਓ, ਜੋ ਸਾਜ਼ਿਸ਼ ਰੱਖ ਲਓ, ਜੋ ਮਰਜ਼ੀ ਰੱਖ ਲਓ, ਪਰ ਇਹ ਚੁੱਪ ਕਰਕੇ ਸਾਡਾ ਜਨਾਬ ਘੁੱਗੂ ਬਣਿਆ ਹੋਇਆ ਹੈ। ਅੱਜ ਆ ਕੇ ਡਰਾਮੇ ਕਰਨ ਲੱਗ ਜੂ, ਇਹਨੇ ਪਤਾ ਪਜਾਮਾ ਚੱਕ ਕੇ ਉੱਥੇ ਵੜਿਆ ਫਿਰੂਗਾ ਕਿਤੇ, ਮਗਰ ਕੈਮਰਾ ਫਿਰਦਾ ਹੋਊਗਾ ਤੇ ਕੋਈ ਕੋਠੇ ਤੇ ਆਪਣਾ ਬੰਦਾ ਚੜਾ ਦੂਗਾ, ਮੈਂ ਬੰਦੇ ਲਾਹ ਲਏ ਜੀ। ਸੋਚੋ ਯਾਰ, ਸੋਚੋ ਗੱਲ ਕੀ ਹੋ ਰਹੀ ਆ।